ਚੰਗੀ ਸਜ਼ਾ ਦਿਓ, ਚੰਗੀ ਸਜ਼ਾ ਦਿਓ, ਚੰਗੀ ਸਜ਼ਾ ਦਿਓ ਅੰਤਰਿਆਂ ਨੂੰ, ਜਿਨ੍ਹਾਂ ਨੇ ਸਾਡੀ ਧੀ ਨੂੰ ਮਾਰਿਆ, ਜਿਨ੍ਹਾਂ ਨੇ ਸਾਡੀ ਧੀ ਨੂੰ ਮਾਰਿਆ। ਅੰਤਰਿਆ ਮਰ ਜਾ, ਮਰ ਜਾ ਅੰਤਰਿਆ, ਮਰ ਜਾ। ਤੂੰ ਵੀ ਏਦਾਂ ਮਰ, ਸਾਡੀਆਂ ਵੀ ਏਦਾਂ ਮਰਨ। ਹਾਏ, ਸਾਡੀਆਂ ਵੀ ਏਦਾਂ ਮਰਨ। ਹਾਏ, ਤੇ ਬੱਸਾਂ ਗੱਲਾਂ ਕਰਦੇ ਸੁਣੇਗੀ। ਹਾਏ ਅੱਲਾ।
ਕੀ ਹੋਇਆ?
ਹੈਂ? ਮੇਰੇ ਬੱਚੇ ਨੂੰ ਮਾਰ ਦਿੱਤਾ ਉਹਨਾਂ ਨੇ, ਫਾਹਾ ਦੇ ਕੇ ਮਾਰ ਦਿੱਤਾ ਮੇਰੇ ਬੱਚੇ ਨੂੰ।
ਕਿੰਨਾਂ ਨੇ ਮਾਰਿਆ ਜੀ?
ਹੈ, ਉਹਦੇ ਸੱਸ ਸਹੁਰੇ ਨੇ, ਉਹਦੇ ਪਰਿਵਾਰ ਨੇ।
ਉਹ ਸੱਸ ਸਹੁਰੇ ਨੇ? ਕੀ ਕ- ਕਾਰਨ ਕੀ ਸੀ?
ਤੇ ਰੀਜਨ ਉਹ ਉਹਨਾਂ ਦੇ ਅਹ, ਮ- ਉਹਨਾਂ ਨੂੰ ਨਿਆਣਾ ਚਾਹੀਦਾ ਸੀ।
ਅੱਛਾ ਜੀ।
ਉਹਨੇ ਮੇ- ਆਪਣੇ ਨੂੰਹ ਦੀ ਇੱਜ਼ਤ ਨੂੰ ਹੱਥ ਪਾਇਆ ਤੇ ਆ- ਉਹਨੂੰ ਇਸ ਚੀਜ਼ 'ਚ ਉਹਦਾ ਮੁੰਡਾ ਆ ਗਿਆ ਤੇ ਬਚਾਅ ਹੋ ਗਿਆ।
ਕਿੰਨਾ ਕਿੰਨਾ ਚਿਰ ਹੋ ਗਿਆ ਇਹ ਵਿਆਹ ਨੂੰ?
ਵਿਆਹ ਨੂੰ ਹਲੇ ਸਾਲ ਨਹੀਂ ਹੋਇਆ।
ਸ਼ੁਰੂ ਅੱਗੇ ਵੀ ਤੰਗ ਪਰੇਸ਼ਾਨ ਕਰਦੇ ਸੀ ਜਾਂ?
ਹੈਂ, ਪਰੇਸ਼ਾਨ ਕਰਦਾ ਸੀ, ਬਟ ਉਹ ਦੱਸਦੀ ਨਹੀਂ ਸੀ ਸਾਨੂੰ। ਮਾਂ ਨੂੰ ਇੱਕ ਦੋ ਵਾਰ ਉਹਨੇ ਜੋ ਦੱਸਿਆ, ਮਾਂ ਨੇ ਅੱਜ ਸਹੁੰ ਭੰਨੀ ਆ ਉਹਦੀ।
ਤੇ ਪਤਾ ਲੱਗਿਆ ਜੀ ਕਾਰਨ ਕੀ ਬਣਿਆ, ਕਿਵੇਂ ਉਹਨਾਂ ਨੇ ਅਹ,
ਨਹੀਂ ਭਾਈ, ਮੈਨੂੰ ਸਿਰਫ ਫੋਨ ਹੀ ਆਇਆ ਸੀ ਤੁਹਾਡਾ ਬੱਚੇ ਰਹੀ ਨਹੀਂ ਅੱਜ।
ਇਹ ਉਹਨਾਂ ਦੇ ਘਰੇ?
ਹੈ, ਹਾਂ, ਉਹਨਾਂ ਹਾਂਜੀ, ਸਹੁਰੇ ਘਰੇ
ਆਪਣੇ ਸਹੁਰਿਆਂ ਘਰੇ ਹੀ?
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪੂਰੀ। ਹੈ, ਇਨਸਾਫ ਚਾਹੀਦਾ ਸਾਨੂੰ। ਇਹੋ ਜਿਹੇ ਇਹੋ ਜਿਹਿਆਂ ਦੇ ਬਰਖਲਾਫ ਹੋਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਇਹੋ ਜਿਹਿਆਂ ਦੇ।
ਪੁ- ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਨਹੀਂ, ਹੁਣ ਅਸੀਂ ਕਰਵਾ ਰਹੇ ਹਾਂ, ਹੁਣ ਆ ਰਹੇ ਪੁਲਿਸ ਵਾਲੇ।
ਤੇ ਪੁਲਿਸ ਪ੍ਰਸ਼ਾਸਨ ਕੋਈ ਪਹੁੰਚਿਆ ਇੱਥੇ ਜੀ?
ਬਸ ਅਸੀਂ ਹੁਣ ਆ ਰਹੇ ਲੁਧਿਆਣੇ ਤੋਂ, ਅਸੀਂ ਆ ਰਹੇ।
ਕੋਈ ਵੀ ਪਹੁੰਚਿਆ?
ਤੁਸੀਂ ਲੁਧਿਆਣੇ ਤੋਂ ਰਹਿਣ
ਅੱਛਾ।
ਹਾਂ, ਲੁਧਿਆਣੇ ਅਸੀਂ ਰਹਿਣ ਵਾਲੇ ਹਾਂ।
ਕੁੜੀ ਲਿੱਤਾ ਤੁਹਾਡੇ ਲੁਧਿਆਣੇ ਦੀ ਸੀ?
ਹਾਂਜੀ।
ਅੰਮ੍ਰਿਤਸਰ ਇੱਥੇ ਵਿਆਹੀ?
ਤੇ ਕਿਹੜੀ ਜਗ੍ਹਾ, ਅੰਮ੍ਰਿਤਸਰ ਕਿਹੜੀ ਜਗ੍ਹਾ ਤੇ ਵਿਆਹੀ ਸੀ?
ਅੰਮ੍ਰਿਤਸਰ ਵਿਆਹੀ ਸੀ।
ਅੰਮ੍ਰਿਤਸਰ ਕਿਹੜੀ ਜਗ੍ਹਾ ਪਈ?
ਅੰਮ੍ਰਿਤਸਰ ਅਹ, ਕਿਹੜਾ ਮੰ- ਮੰਦਰ ਮੰਦਰ ਵਾਲਾ ਬਾਜ਼ਾਰ।
ਮੰਦਰ ਵਾਲਾ ਬਾਜ਼ਾਰ,
ਸੀ ਕਾਰਨ ਸਿਰਫ ਬੱਚੇ ਤੋਂ
ਕਿੰਨੇ ਉਮਰ ਕਿੰਨੀ ਸੀ?
ਬਾਈ ਸਾਲ।
ਬਾਈ ਸਾਲ ਦੀ ਸੀ।
ਹਾਂਜੀ।
ਕਾਰਨ ਕੀ ਸੀ?
ਕਿ ਬੱਚਾ ਨੇ ਬੱਚੇ ਦੀ ਮੇਨ ਡਿਮਾਂਡ ਕਰ ਰਹੇ, ਬੱਚਾ ਨਹੀਂ ਹੋਇਆ ਸੀ ਹਲੇ।
ਉਹਦੇ ਉਹਦੇ
ਹਾਂ, ਹਾਲੇ ਕਿ ਸਾਲ ਵਿਆਹ ਨੂੰ ਨਹੀਂ ਹੋਇਆ।
ਹਾਂਜੀ।
ਸਹੀ ਦੱਸ ਜੋ ਬੋਲਦਾ ਸੱਚ ਬੋਲਦੇ।
ਦੱਸ ਪੁੱਤ, ਦੱਸ, ਆਪਣੀ ਕੁੜੀ ਨੂੰ ਇਨਸਾਫ ਮਿਲੇਗਾ। ਦੱਸ, ਦੱਸ ਮੇਰਾ, ਦੱਸ ਮੇਰਾ ਪੁੱਤ, ਦੱਸ ਮੇਰਾ ਬੱਚਾ।
ਦੀਦੀ, ਗੱਲ ਦੱਸੋ, ਗੱਲ ਦੱਸੋ, ਗੱਲ ਗੱਲ ਦੱਸੋ।
ਦੱਸ ਕੀ ਗੱਲ ਹੈਗੀ ਆ?
ਉਹ ਤੰਗ ਬੜਾ ਕਰਦੇ ਸੀ ਜਦੋਂ ਦਾ ਵਿਆਹ ਹੋਇਆ ਨਾ, ਜਸਵਿੰਦਰ ਬੜਾ ਲੜਦੀ ਹੁੰਦੀ ਸੀ, ਲੜਦੀ ਹੁੰਦੀ, ਪਰ ਮੈਂ ਕੋਰਾ ਨਾਲ ਹੀ ਫੋਨ ਕਰਕੇ ਜਵਾਬ ਦੇ ਦਿੰਦੀ ਹੁੰਦੀ। ਪਰ ਉਹ ਕੁੜੀ ਮੇਰੀ ਪੂਰੀ ਸਹਿਣ ਵਾਲੀ ਹੈਗੀ, ਸਹਿੰਦੀ ਹੁੰਦੀ ਸੀ। ਨਹੀਂ ਮੰਮੀ, ਕੁਛ ਨਹੀਂ ਹੋਇਆ। ਮੈਂ ਹਰ ਵਾਰੀ ਉਹਨੂੰ ਕਿਹਾ, ਕੁੜੀਏ ਚੱਲ ਆਪਾਂ ਲੈ ਚੱਲੇ ਆ, ਤੇਰੀਆਂ ਦੋ ਰੋਟੀਆਂ ਨਹੀਂ ਦੁਖਦੀਆਂ ਸਾਨੂੰ, ਤੂੰ ਚੱਲ, ਤੂੰ ਚੱਲ। ਨਹੀਂ, ਸਾਰੇ ਠੀਕ ਹੋ ਜਾਂਦੇ ਲੜਕੇ। ਸਨ- ਜਿਹੜੀ ਨਨਾਣ ਆ ਨਾ, ਸਨੇਹਾ, ਸਨੇਹਾ ਨਾਮ, ਉਹ ਤੇ ਇੰਨਾ ਕਲੇਸ਼ ਕਰਦੀ ਹੁੰਦੀ ਸੀ, ਦੇਖ ਕੇ ਉਹਨੂੰ ਬਰਦਾਸ਼ਤ ਨਹੀਂ ਕਰਨਾ। ਨਿੱਤ ਦੇ ਸਲ- ਕਲੇਸ਼, ਨਿੱਤ ਦੇ ਸਿਆਪੇ ਪਾਈ ਰੱਖਣਾ ਉਹਨਾਂ ਨੇ। ਸਾਰਾ ਟੱਬਰ ਮਿਲਿਆ ਹੋਇਆ ਸੀ ਉਹਨਾਂ ਦੇ ਨਾਲ। ਅੱਜ ਮੇਰੀ ਕੁੜੀ ਨੂੰ ਫਾਹਾ ਦੇ ਕੇ ਉਹਨਾਂ ਨੇ ਮਾਰਤਾ।
ਕਿੰਨਾ ਚਿਰ ਹੋ ਗਿਆ ਸੀ ਵਿਆਹ ਨੂੰ?
ਹਾਂ ਹਾਂ, ਨੌ ਮਹੀਨੇ ਹੋ
ਅੱਠ ਮਹੀਨੇ।
ਨੌ ਮਹੀਨੇ।
ਗਏ। ਦਸ ਦਸ ਹਾਂ, ਬਾਈ ਸਾਲ ਦੀ।
ਉਮਰ ਉਮਰ ਕਿੰਨੀ ਸੀ? ਤੇ ਇਹ ਕਾਰਨ ਏਦਾਂ ਹੋਇਆ ਕਿਉਂ, ਕੀ ਕਾਰਨ ਸੀ?
ਹਾਂ, ਉਹ ਦੱਸ ਕੇ ਨਹੀਂ ਗਈ, ਕੁਛ ਨਹੀਂ ਦੱਸ ਕੇ ਗਈ। ਕੱਲ ਵੀ ਬੇਚੈਨ ਜੀ ਹੀ, ਫੋਨ ਪਾਪਾ ਨੂੰ ਕੀਤਾ, ਪਾਪਾ ਨੇ ਸਮਝਾਇਆ। ਕਹਿੰਦੀ ਪਾਪਾ ਮਿਲਣ ਨੂੰ ਜੀ ਕਰਦਾ। ਕਹਿੰਦੇ ਪੁੱਤ ਇਹ ਕਿਹੜੀ ਗੱਲ ਆ, ਮੈਂ ਸਵੇਰੇ ਆ ਜਾਂਦਾ ਮਿਲਣ ਤੈਨੂੰ। ਸਵੇਰੇ ਉਹਨੇ ਆ ਕੰਮ ਕਰ।
ਅੱਗੇ ਵੀ ਕੋਈ ਤੰਗ ਪਰੇਸ਼ਾਨ ਇਸ ਤਰ੍ਹਾਂ ਦੇ ਕਰਦੇ ਸੀ ਜਾਂ ਤੁਹਾਨੂੰ ਲੜਕੀ ਨੇ ਦੱਸਿਆ ਹੋਵੇਗਾ?
ਹਾਂ, ਵਾਧੂ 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 ਕਰਦੇ ਹੁੰਦੇ ਸੀ।
ਇਸ ਤੋਂ ਪਹਿਲਾਂ ਕੁੜੀ ਨੇ ਤੁਹਾਨੂੰ ਦੱਸਿਆ ਸੀ?
ਹਾਂ, ਅਸੀਂ ਜਾ ਕੇ ਬੋਲ ਕੇ ਵੀ ਆਏ ਹਾਂ, ਦੋਨੋਂ ਜੀ ਜਾ ਕੇ ਕਹਿ ਕੇ ਵੀ ਆਏ ਹਾਂ। ਬਹੁਤ ਪਰੇਸ਼ਾਨ ਕਰ ਜਸਵਿੰਦਰ ਜਿਹੜੀ ਸੱਸ ਇਹਦੀ, ਉਹ ਤੇ ਇੰਨਾ ਆਵਾ ਤਾਵਾ ਬੋਲਦੀ ਹੁੰਦੀ ਸੀ ਨਾ, ਹੱਦ ਤੋਂ ਪਰੇ।
ਇਹਨਾਂ ਨੇ ਜੀਵਨ ਨਹੀਂ ਦਿੱਤਾ ਮੇਰੀ ਕੁੜੀ ਨੂੰ। ਐਂਡ ਤੇ ਉਹਨੇ ਫਾਹਾ ਲਿੱਤਾ। ਪਤਾ ਨਹੀਂ ਅੱਜ ਕੀ ਹੋਇਆ ਕੀ ਨਹੀਂ, ਰੱਬ ਜਾਣੇ।
ਤੁਹਾਨੂੰ ਕਿਹਨਾਂ ਵੱਲੋਂ ਫੋਨ ਆਇਆ ਜੀ?
ਇਹਦਾ ਸਹੁਰੇ ਵੱਲੋਂ, ਗੋਰੇ ਵੱਲੋਂ।
ਅੱਛਾ।
ਅੱਛਾ।
ਗੋਰੇ ਮਨਜੀਤ ਵੱਲੋਂ ਫੋਨ ਆਇਆ, ਕਹਿੰਦਾ ਤੁਹਾਡੀ ਕੁੜੀ ਨੇ ਫਾਹਾ ਲੈ ਲਿਆ ਹੋਇਆ ਵਾ ਤੇ ਡੈਡ ਹੈਗੀ ਜੋ, ਆ ਜਾਓ। ਇਹ ਮੈਨੂੰ ਨਹੀਂ ਪਤਾ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਤੇ ਉਹ ਪਰਿਵਾਰ ਕਿੱਥੋਂ ਦਾ ਹੈਗਾ ਜੀ?
ਅਸੀਂ ਲੁਧਿਆਣੇ ਦੇ ਆ ਜੀ, ਅਸੀਂ ਲੁਧਿਆਣੇ ਦੇ, ਅੰਮ੍ਰਿਤਸਰ ਦੇ ਆ। ਮੇਰੀ ਭੂਆ ਸਕੀ ਦੀ ਕੁੜੀ ਆ ਜਿਹਦੇ ਘਰ ਮੈਂ ਵਿਆਹਿਆ ਵਾ।
ਹਾਂ।
ਤਾਂ ਵੀ ਇਹਨੇ ਇਹ ਕਰਤੂਤ ਕੀਤੀ ਸੀ, ਕਿਹਾ ਕਿ ਚੱਲ ਆਪਣੇ ਘਰ ਵਿਆਹੀਏ, ਦੁੱਖ ਨਾ ਆਵੇ।
ਕਾਰਨ ਜੇ ਏਦਾਂ- ਐ- ਐਡਾ ਵੱਡਾ ਸਟੈਪ ਚੁੱਕਿਆ, ਕੋਈ ਨਾ ਕੋਈ ਵੱਡਾ ਕਾਰਨ ਹੋਏਗਾ, ਫੇਰ ਹੀ ਚੁੱਕਿਆ ਜੀ।
ਹਾਏ।
ਤੁਸੀਂ ਉਹ ਗੱਲ ਦੱਸੋ ਨਾ ਜੀ, ਉਹ ਗੱਲ ਕਰੋ ਵਿੱਚ।
ਸਾਫ
ਨਾ, ਉਹ ਗੱਲ ਉਹ ਜਿਹੜਾ ਸਹੁਰਾ ਇਹਦਾ ਨਾ, ਇੱਕ ਵਾਰੀ ਪੀਤੀ ਹੋਈ, ਕਿਉਂਕਿ ਉਹ ਰੋਜ਼ ਪੀਂਦਾ ਸੀ, ਉਹਨੇ ਪੀਤੀ ਹੋਈ ਸੀ। ਮੈਨੂੰ ਉਹਨੇ ਇੰਨੀ ਗੱਲ ਕਹੀ, ਕਹਿੰਦੀ ਮੰਮੀ ਇਹਨੇ ਨਾ ਸਹੁਰੇ ਨੇ ਆ ਕੇ ਰਾਤ ਨੂੰ, ਜਿਵੇਂ ਕਿ ਕਿਚਨ ਵਿੱਚ ਸੀ ਨਾ, ਕਿਚਨ ਵਿੱਚ ਆ ਕੇ ਇਹਨੇ ਮੈਨੂੰ ਪਿੱਛੋਂ ਦੀ ਜੱਫੀ ਪਾਈ ਤੇ ਕਹਿੰਦਾ ਕਿ ਕੀ ਕਿ- ਹਾਂ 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 ਗਲਤ
ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ
ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ।
ਤਰੀਕੇ ਨਾਲ, ਹਾਂ। ਇਹਨੇ ਚੀਕ ਮਾਰੀ, ਨਾਲ ਇਹਨੇ ਮਾਰੀਆਂ ਚਪੇੜਾਂ ਉਹਨੂੰ, ਠੀਕ ਹੈ।
ਹਾਂ ਹਾਂ।
ਇਹਨੇ ਬਾਅਦ ਚ ਆਪਣੇ ਘਰ ਵਾਲੇ ਨੂੰ ਬੁਲਾਇਆ, ਉਹਨੇ ਫੜ ਕੇ ਆਪਣੇ ਪਿਓ ਨੂੰ ਲਾਇਆ, ਤਿੰਨ ਚਾਰ ਚਪੇੜਾਂ ਵੀ ਲਾਈਆਂ, ਖਬਰਦਾਰ ਅੱਗੇ ਤੋਂ ਇਹ ਕੰਮ ਕੀਤਾ। ਹੁਣ ਵੀ ਮੈਨੂੰ ਇਹੀ ਲੱਗਦਾ ਵਾ ਕਿ ਇਹ ਸਹੁਰੇ ਨੇ ਉਹੀ ਕਰਤੂਤ ਕਰਨ ਦੀ ਕੋਸ਼ਿਸ਼ ਕੀਤੀ ਜਿਹਦੇ ਕਰਕੇ ਮੇਰੀ ਕੁੜੀ
ਅੱਛਾ, ਉਹ
ਉਹੀ ਕੀਤਾ ਹੋਣਾ ਉਹਨਾਂ ਨੇ ਰਾਤ ਨੂੰ।
ਗਈ ਆ।
ਤੇ ਹੁਣ ਘਰ ਵਾਲਾ ਦਾ ਕਿੱਥੇ ਹੈ? ਕੋਈ ਵੀ ਨਹੀਂ
ਸਾਰੇ
ਉਹ ਭੱਜ ਗਏ ਸਰ।
ਹੈਗਾ?
ਇਸ ਟਾਈਮ ਕੋਈ ਨਹੀਂ ਹੈਗਾ ਲਾਗੇ, ਕੋਈ ਵੀ ਨਹੀਂ ਸਹੁਰਿਆਂ ਚੋਂ ਹੈਗਾ, ਨਾ ਸੱਸ, ਨਾ ਘਰ ਵਾਲਾ, ਨਾ
ਭੱਜ ਗਏ ਨੇ ਜੀ, ਭੱਜ ਗਏ, ਕੋਈ ਵੀ ਨਹੀਂ ਇੱਥੇ ਹੈਗਾ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਪ੍ਰਸ਼ਾਸਨ ਤੋਂ?
ਨਨਾਣ, ਕੋਈ ਵੀ ਨਹੀਂ ਹੈਗਾ।
ਮੈਂ ਕੀ ਮੰਗਾਂ?
ਹਾਂ, ਬਿਲਕੁਲ ਜੀ, ਸਜ਼ਾ ਹੋਣੀ ਚਾਹੀਦੀ ਸਾਨੂੰ।
ਬਾਈ ਸਾਲ ਦੀ ਲੜਕੀ ਹੈ ਜੀ ਅਨਮੋਲਦੀਪ ਕੌਰ, ਤੇ ਇਸ ਦੀ ਜਿਹੜੀ ਆ ਡੈੱਡ ਬੋਡੀ ਜਿਹੜੀ ਆ, ਸਾਨੂੰ ਹਸਪੀਟਲ ਤੋਂ ਫੋਨ ਆਇਆ ਸੀ ਕਿ ਪਈ ਆ, ਜਿਸ ਦੀ ਸਟ੍ਰੈਂਗੂਲੇਸ਼ਨ ਕਾਰਨ ਜਿਹੜੀ ਹੈ ਜਿਹੜੀ ਡੈਥ ਹੋ ਗਈ ਹੈ।
ਜੀ।
ਤੇ ਬੋਡੀ ਜਿਹੜੀ ਦੇਖ ਕੇ ਆਏ ਆ ਤੇ ਬਾਕੀ ਮੌਕਾ ਅਜੇ ਵਿਜ਼ਿਟ ਕਰਨਾ ਹੈ। ਉਸ ਤੋਂ ਬਾਅਦ ਜੋ ਵੀ ਪਰਿਵਾਰ ਵਾਲਿਆਂ ਦੇ ਬਿਆਨ ਹੋਣਗੇ, ਇਸ ਅਨੁਸਾਰ ਜਿਹੜੀ ਅਗਲੀ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇਗੀ।
ਸਰ, ਤੁਸੀਂ ਹੁਣੇ ਬੋਡੀ ਵੇਖੀ ਹੈ, ਬੋਡੀ ਤੇ ਕੋਈ ਚੋਟ ਦਾ ਨਿਸ਼ਾਨ ਜਾਂ ਕੁਛ ਏਦਾਂ ਦਾ?
ਗਰਦਨ ਤੇ ਉਹਦੇ ਨਿਸ਼ਾਨ ਹੈਗਾ ਜੀ ਉਹ, ਬਾਕੀ ਉਹ ਦੇਖਦੇ, ਸਾਰੀ ਤਫਤੀਸ਼ ਕਰਦੇ ਆ ਕਿ ਕਿਸ ਤਰ੍ਹਾਂ ਜਿਹੜਾ ਇਹਦੀ ਮੌਤ ਹੋਈ ਹੈ। ਮੌਕਾ ਅਜੇ ਦੇਖਣਾ ਹੈ।
ਸਰ, ਹੁਣ ਤੱਕ ਪਰਿਵਾਰ ਵੱਲੋਂ ਕੀ ਬਿਆਨ ਦਿੱਤਾ?
ਅਜੇ ਜੀ ਬਿਆਨ ਲੈਣੇ ਆ ਜੀ ਪਰਿਵਾਰ ਦੇ, ਅਜੇ ਤੇ ਪਰਿਵਾਰ ਨੇ ਵੀ ਬੋਡੀ ਅਜੇ ਹੁਣੇ ਦੇਖਣ ਜਾ ਰਹੇ ਆ, ਤੇ ਜੋ ਵੀ ਪਰਿਵਾਰ ਦੇ ਬਿਆਨ ਹੋਣਗੇ, ਉਸ ਅਨੁਸਾਰ ਜਿਹੜੀ ਅਗਲੀ ਕਾਰਵਾਈ ਜਿਹੜੀ ਕੀਤੀ ਜਾਵੇਗੀ।
ਸਰ, ਪਰਿਵਾਰ ਕਿੱਥੋਂ ਦਾ ਜੀ?
ਤੇ ਲੁਧਿਆਣੇ ਦੇ ਰਹਿਣ ਵਾਲੇ ਆ ਜੀ। ਹਾਂ, ਲੜਕੀ ਦੇ ਪੇਕੇ ਲੁਧਿਆਣੇ ਦੇ, ਇੱਥੇ ਜਿਹੜਾ ਮੰਦਰ ਵਾਲੇ ਬਾਜ਼ਾਰ 'ਚ ਲੜਕੀ ਜਿਹੜੀ ਇੱਕ ਸਾਲ ਕਰੀਬ ਹੋਇਆ ਸੀ ਉਹਦੀ ਸ਼ਾਦੀ ਹੋਈ ਨੂੰ ਜੀ। ਜੀ।
ਸਰ, ਹੁਣ ਜਿਹੜੇ ਲੜਕਾ ਉਹ
ਅਹ ਦੇਖਦੇ ਹਾਂ ਜੀ, ਅਜੇ ਅਸੀਂ ਮੌਕਾ ਵਿਜ਼ਿਟ ਕਰਨ ਜਾ ਰਹੇ ਹਾਂ, ਮੌਕੇ ਤੇ ਕੀ ਹਾਲਾਤ ਨੇ ਤੇ ਕਿੰਨਾ ਹਾਲਾਤਾਂ 'ਚ ਮੌਤ ਹੋਈ, ਸਾਰੀ ਉਹਦੀ ਪੜਤਾਲ ਕੀਤੀ ਜਾਵੇਗੀ।
ਸਰ, ਜਿੱਦਾਂ ਪਰਿਵਾਰ ਵੱਲੋਂ ਸਸੁਰਾਲ ਦੇ ਉੱਪਰ ਆਰੋਪ ਲਗਾ ਰਹੇ ਆ, ਉਸ ਬਾਰੇ?
ਜੋ ਵੀ ਬਿਆਨ ਕਲਮਬੰਦ ਕਰਾਉਣਗੇ ਜੀ, ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਤੁਸੀਂ ਦੇਖ ਰਹੇ ਹੋ Star News Punjabi.